ਕਿਰਪਾਨਾਂ ਸੀਗੀਆਂ, ਡਾਂਗਾ ਸੀਗੀਆਂ, ਦਾਸ ਸੀ।
ਤੇ ਤੁਸੀਂ ਬਚਾਉਣ ਦੀ ਕੋਸ਼ਿਸ਼ ਕਰਦੇ ਸੀ?
ਹਾਂਜੀ, ਕਿਹਾ ਬਹੁਤ ਕੋਸ਼ਿਸ਼ ਕਰੀ ਆ ਵੀ ਹੁਣ ਬਚਾ ਲਓ, ਟਾਈਮ ਹੈਗਾ।
ਕਿਰਪਾਨਾਂ ਲਈ ਇਹ ਜਿਹੜੇ ਬਾਹਰਲੇ ਵਿਅਕਤੀ ਨੇ ਸਰੇਆਮ ਕਿਰਪਾਨਾਂ ਲਈ ਚੌਂਕਾਂ 'ਚ ਖੜੇ ਨੇ।
ਇਹਨਾਂ ਦੀ ਸਾਰਿਆਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ, ਕਿਉਂਕਿ ਆਪਾਂ ਨੂੰ ਹੁਣ ਇਹ ਥੋੜੀ ਪਤਾ ਵੀ ਕਿਹੜੀ ਵਾਰਦਾਤ ਕਰਕੇ ਆਏ ਹੋਏ ਨੇ।
ਜੇ ਦੋ ਜਣੇ ਆ ਫੋਨ ਦੋ ਦੋ ਹੀ ਲੈ ਕੇ ਲੈ ਜਾਓ ਵੀ ਸਾਨੂੰ ਬੰਦੇ ਨੂੰ ਕੱਟ ਦੋ।
ਅੱਛਾ ਅੱਛਾ
ਉਹਨਾਂ ਨੇ ਫਿਰ ਵੀ ਕਹਿੰਦੇ ਇੱਟਾਂ ਮਾਰੀਆਂ ਨੇ ਜੀ, ਟਾਇਰ ਦੇ ਦੇ।
ਅੱਛਾ। ਬਾਕੀ ਜਿਹੜੇ ਦਸ ਜਾਣੇ ਸੀ ਇੱਥੇ, ਸਾਡਾ ਪੰਜਾਬ ਕਿੱਡਾ ਵੱਡਾ, ਕਿੱਡੀ ਇੱਥੇ ਆਵਾਜਾਈ ਹੈ, ਕੀ ਉਹ ਦਸ ਜਾਣੇ ਨਹੀਂ ਫੜੇ ਜਾ ਸਕਦੇ?
ਇਹੀ ਤਾਂ ਪ੍ਰਸ਼ਾਸਨ ਦੀ ਗਲਤੀ ਹੈ ਜੀ।
ਹੁਣ ਦੇਖੋ ਹਜ਼ਾਰ ਬੰਦਾ ਖੜਾ, ਉਸ ਟਾਈਮ ਜਦੋਂ ਉਹਨੂੰ ਵੱਢ ਟੁੱਕ ਰਹੇ ਸੀ, ਉਹਨੂੰ ਧੱਕੇ ਮਾਰ ਰਹੇ ਸੀ, ਉਹਨੂੰ ਨਹਿਰ 'ਚ ਇੱਟਾਂ ਮਾਰ ਰਹੇ ਸੀ, ਇਹ ਇੰਨੀ ਇੰਨੀ ਆਵਾਜਾਈ ਹੈ ਇੱਥੇ, ਕੀ ਗੱਲ ਸਾਡੇ ਕਿਸੇ ਪੰਜਾਬੀ ਨੇ ਉਸ ਦੀ ਮਦਦ ਨਹੀਂ ਕੀਤੀ?
ਨਹੀਂ, ਇਹ ਨਾ ਹੋਵੇ ਵੀ ਅਹ ਦੋ ਹਜ਼ਾਰ ਦੋ ਚ ਜੋ ਅਹ, ਕਾਂਡ ਹੋਇਆ ਸੀ ਢੰਡਾਰੀ ਚ, ਉਹ ਦੁਬਾਰਾ ਦੁਹਰਾਉਣਾ ਪੈ ਜਾਵੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ ਨਿਰਪੱਖ ਪੋਸਟ, ਮੈਂ ਦਾਰਾ ਕਬੱਡੀ। ਅਸੀਂ ਇਸ ਟਾਈਮ ਸੰਗੋਵਾਲ ਦੇ ਪੁਲ ਤੇ ਖੜੇ ਆ। ਇਹ ਜਿਹੜੀ ਨਹਿਰ ਲੁਧਿਆਣੇ ਨੂੰ ਜਾ ਰਹੀ ਹੈ ਉਸ ਦੇ ਪੁਲ ਤੇ ਤੇ ਖੜੇ ਆ। ਜਦੋਂ ਅਸੀਂ ਇੱਥੋਂ ਗੁਜ਼ਰ ਰਹੇ ਸੀ ਤਾਂ ਅਸੀਂ ਦੇਖਿਆ ਜਿਹੜਾ ਕਾਫੀ ਵੱਡਾ ਇੱਥੇ ਇਕੱਠ ਦੇਖਣ ਨੂੰ ਮਿਲਿਆ, ਪਰ ਗੱਲ ਕੀ ਹੋਈ ਹੈ ਇੱਥੇ ਸੰਗੋਵਾਲ ਦੀ ਜਿਹੜੀ ਪੰਚਾਇਤ ਆ, ਇਕਬਾਲ ਸਿੰਘ ਸਰਪੰਚ ਸਾਹਿਬ ਖੜੇ ਨੇ, ਉਹਨਾਂ ਨਾਲ ਗੱਲ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ ਕੀ ਗੱਲਬਾਤ ਹੋ ਗਈ ਇੱਥੇ?
ਇੱਥੇ ਨਾ ਮੁੰਡੇ ਆਉਂਦੇ ਸੀਗੇ ਪਰਲੇ ਪਾਸਿਓਂ ਆਪਣੇ ਪੰਜਾਬੀ, ਤੇ ਮਗਰ ਇੱਥੇ ਭਈਏ ਪਹਿਲਾਂ ਹੀ ਖੜੇ ਸੀ, ਪੰਦਰਾਂ ਵੀਹ ਭਈਏ, ਉਹਨਾਂ ਕੋਲ ਕਿਰਪਾਨਾਂ ਬੇਸਬਾਲ ਸੀਗੇ।
ਹਾਂਜੀ। ਅੱਛਾ ਜੀ।
ਉਹਨਾਂ ਨੇ ਉਹਨਾਂ ਨੂੰ ਰੋਕ ਅਮ ਅਸੀਂ ਨਹੀਂ, ਅਸੀਂ ਬਾਅਦ ਚ ਆਏ ਆ।
ਅੱਛਾ ਜੀ, ਤੁਸੀਂ ਦੇਖੀਆਂ? ਅੱਛਾ ਅੱਛਾ।
ਰੋਕਿਆ ਉਹਨਾਂ ਨੂੰ ਤੇ ਰੋਕ ਕੇ ਬਸ ਮਾਰਨ ਲੱਗੇ। ਉਹਨਾਂ ਚੋਂ ਇੱਕ ਬੰਦੇ ਨੇ ਇਹਨਾਂ ਨੇ ਨਹਿਰ ਦੇ ਵਿੱਚ ਸੁੱਟਤਾ।
ਜਿਹੜਾ ਨਹਿਰ 'ਚ ਸਿੱਟੇ ਉਹ ਪੰਜਾਬੀ ਸੀ?
ਪੰਜਾਬੀ, ਹਰਨਾਮਪੁਰੇ ਤੋਂ ਸੀਗਾ ਮੁੰਡਾ, ਮਨੀ ਮੁੰਡਾ ਨਾਮ ਆ, ਛੋਟੀ ਉਮਰ ਆ, ਨਾਰਮਲ ਉਮਰ ਦਾ ਮੁੰਡਾ ਉਹ।
ਕਿੰਨੀ ਕੁ ਉਮਰ ਆ ਉਹਦੀ? ਅੱਛਾ, ਉਹ ਜਿਹੜੇ ਬਾਹਰੋਂ ਵਿਅਕਤੀ ਨੇ ਯੂਪੀ ਬਿਹਾਰ ਦੇ ਰਹਿਣ ਵਾਲੇ, ਉਹਨਾਂ ਨੇ ਮਾਰਿਆ ਉਹਨੂੰ?
ਹਾਂ ਬਿਲਕੁਲ, ਉਹਨਾਂ ਨੇ ਮਾਰਿਆ ਤੇ ਜਦੋਂ ਵਿੱਚੋਂ ਬਾਹਰ ਨਿਕਲਿਆ, ਮਤਲਬ ਹੱਥ ਪੈਰ ਮਾਰਦਾ ਸੀ, ਬਾਹਰ ਆਉਂਦਾ ਸੀ, ਉਹਨਾਂ ਨੇ ਉੱਤੋਂ ਇੱਟਾਂ ਮਾਰਨੀਆਂ ਸ਼ੁਰੂ ਕਰਤੀਆਂ।
ਅੱਛਾ ਜੀ, ਕਿੰਨੇ ਕੁ ਬੰਦੇ ਸੀ ਜਿਹੜੇ ਬਾਹਰ ਵਾਲੇ ਸੀ?
ਪੰਦਰਾਂ ਤੋਂ ਵੀਹ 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 ਬੰਦੇ ਹੋਣਗੇ।
ਅੱਛਾ, ਉਸ ਟਾਈਮ ਹੀ ਮਰ ਗਿਆ ਫਿਰ?
ਹਾਂ, ਉਹ ਵਿੱਚ ਹੀ ਰਹਿ ਗਿਆ ਬਈ ਪਾਣੀ ਦੇ ਵਿੱਚ, ਹਜੇ ਨਹੀਂ ਮਿਲਿਆ ਨਹੀਂ।
ਅਜੇ ਮਿਲਿਆ ਨਹੀਂਗਾ? ਇਹ ਜਿਹੜੇ ਸੀ ਸੀ ਇਹ ਫੜ ਲਏ ਜਿਹੜੇ ਬਾਹਰਲੇ ਵਿਅਕਤੀ ਸੀ?
ਇਹ ਨੇ ਪੰਜ ਬੰਦੇ, ਹਾਂ ਪੰਜ ਬੰਦੇ ਅਰੈਸਟ ਕਰ ਲਏ ਸੀ ਇੱਥੇ ਲੋਕਾਂ ਨੇ ਦੱਬ ਲਏ ਉਹ।
ਕਿਹੜੀ ਪੁਲਿਸ ਲੈ ਕੇ ਗਏ ਇਹਨਾਂ ਨੂੰ?
ਇਹ ਸਾਹਨੇਵਾਲ ਪੁਲਿਸ ਆਈ ਸੀਗੀ ਉਰੇ, ਸਾਹਨੇਵਾਲ ਪੁਲਿਸ ਲੈ ਕੇ ਆ ਪਰਲੀ ਸਾਈਡ ਸਾਹਨੇਵਾਲ ਸੀਗੀ।
ਅੱਛਾ ਜੀ। ਤੇ ਤੁਸੀਂ ਵੀ ਇੱਥੇ ਖੜੇ ਹੋ, ਫਿਰ ਕੀ ਕਹਿਣਾ ਚਾਹੁੰਦੇ ਹੋ ਜੇ ਇਸ ਤਰ੍ਹਾਂ ਦੇ ਜਿਹੜੇ ਬਾਹਰਲੇ ਵਿਅਕਤੀ ਨੇ ਪੰਜਾਬੀਆਂ ਨੂੰ ਮਾਰ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੇ ਬੰਦਿਆਂ ਨੇ ਕਰਿਆ, ਬਹੁਤ ਸਖਤ ਕਾਰਵਾਈ ਚਾਹੀਦੀ ਹੈ ਇਹਨਾਂ ਤੇ।
ਜਿਹੜਾ ਦਾ ਵਿਅਕਤੀ ਪੰਜਾਬੀ ਜਿਹੜਾ ਨਹਿਰ 'ਚ ਸਿੱਟਿਆ ਗਿਆ, ਉਹਨਾਂ ਦੇ ਇੱਥੇ ਰਿਸ਼ਤੇਦਾਰ ਕੋਈ, ਉਹਨਾਂ ਦਾ ਪਰਿਵਾਰ ਮੈਂਬਰ?
ਆ ਆ ਗਏ ਇੱਥੋਂ ਹਰਨਾਮਪੁਰੇ ਤੋਂ ਵੀ ਆ ਗਏ ਸਾਰੇ, ਤੇ ਉਹਦਾ ਭਰਾ ਵੀ ਨਾਲ ਹੀ, ਭਰਾ ਨਾਲ ਸੀਗਾ, ਚਾਰ ਜਣੇ ਸੀਗੇ ਉਹ ਵੀ।
ਹਾਂਜੀ ਹਾਂਜੀ ਹਾਂਜੀ।
ਉਹ ਜਿਹੜੇ ਅਹ, ਮਤਲਬ ਉਹਨਾਂ ਨੂੰ ਰੋਕਿਆ, ਜੇ ਚਾਰ ਬੰਦੇ ਸੀਗੇ ਉਹ ਵੀ।
ਕੋਈ ਗੱਲਬਾਤ ਦਾ ਪਤਾ ਲੱਗਿਆ ਕਿਉਂ ਮਾਰਿਆ, ਕੀ ਗੱਲਬਾਤ?
ਹਜੇ ਤੱਕ ਕੋਈ ਗੱਲਬਾਤ ਦਾ ਨਹੀਂ ਪਤਾ।
ਆਏ ਦਿਨ ਇਸ ਤਰ੍ਹਾਂ ਦੇ ਮਾਮਲੇ ਦੇਖਣ ਨੂੰ ਮਿਲਦੇ ਨੇ ਜਿੱਥੇ ਸ- ਸਰਕਾਰ ਇੱਕ ਪਾਸੇ ਇਹ ਕਹਿ ਰਹੀ ਹੈ ਵੀ ਇਹਨਾਂ ਨੂੰ ਇੱਥੋਂ ਕੱਢਿਆ ਨਾ ਜਾਵੇ, ਉੱਥੇ ਪੰਜਾਬੀ ਜਿਹੜੇ ਸਾਡੇ ਵੀਰ ਨੇ, ਉਹ ਜਿਹੜੇ ਬਾਹਰੋਂ ਵਿਅਕਤੀ ਇੱਥੇ ਰਹਿ ਰਹੇ ਨੇ, ਉਹ ਕੋਸ਼ਿਸ਼ ਕਰ ਰਹੇ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਜਾ ਕੇ ਇਹ ਜਿਹੜੇ ਬਾਹਰਲੇ ਵਿਅਕਤੀ ਨੇ ਇਸ ਤਰ੍ਹਾਂ ਦੀਆਂ ਗਲਤੀਆਂ ਕਰਦੇ ਨੇ।
ਬਿਲਕੁਲ, ਮੈਂ ਤਾਂ ਇਹ ਗੱਲ ਕਹਿਣਾ ਵੀ ਇਹਨਾਂ ਨੂੰ ਆ ਜਾਣ, ਪਰ ਇਹਨਾਂ ਨੂੰ ਪੱਕੇ ਕੋਈ ਅਹ, ਰਜਿਸਟਰੀਆਂ ਵਗੈਰਾ ਇਹਨਾਂ ਦੀਆਂ ਜਗ੍ਹਾ ਲੈਣ ਤੋਂ ਇਹਨਾਂ ਨੂੰ ਮਨਾਹੀ ਹੋਣੀ ਚਾਹੀਦੀ ਆ।
ਜਿਹੜਾ ਮੁੰਡੇ ਨੂੰ ਵੱਢਿਆ ਮਾਰਿਆ, ਉਹਦੀ ਉਮਰ ਕਿੰਨੀ ਸੀ, ਕਿੰਨੇ ਉਹਦੇ ਬੱਚੇ ਸੀ?
ਇਹਦੇ ਬਾਰੇ ਨਹੀਂ ਮੈਨੂੰ ਪਤਾ, ਉਮਰ ਤਾਂ ਮੁੰਡੇ ਦੀ ਮੇਰੇ ਖਿਆਲ ਪੱਚੀ ਪੱਚੀ ਕੁ ਸਾਲ।
ਹੈ ਜੀ? ਕੁਵਾਰਾ ਸੀ? ਕਿੰਨੀ ਕੁ ਉਮਰ ਸੀ?
ਥੋੜੀ ਉਮਰ ਵੀਹ ਬਾਈ ਸਾਲ ਦੀ ਹੈ।
ਤੁਹਾਡਾ ਪਿੰਡ ਕਿਹੜਾ?
ਸੰਗੋਲੇ ਹੀ ਹੈ।
ਚੌਂਕੜ। ਕਿੰਨੀ ਕੁ ਉਮਰ ਸੀਗੀ?
ਬਾਈ ਕੁ ਸਾਲ ਦੀ।
ਆ ਜਾਓ, ਆ ਜਾਓ ਬਾਈ। ਕਿੰਨੀ ਕੁ ਉਮਰ ਸੀ ਉਹਦੀ?
ਪੱਚੀ ਕੁ ਸਾਲ ਦੀ ਉਮਰ ਸੀ ਯਾਰ ਬਾਈ ਉਹਦੀ।
ਅੱਛਾ ਅੱਛਾ। ਕੋਈ ਲੱਗਦਾ ਤੁਹਾਨੂੰ ਵੀ ਮੁੰਡਾ ਉਹ ਗਲਤ ਸੀ?
ਹਾਂ, ਨਹੀਂ ਯਾਰ, ਗਲਤ ਨਹੀਂ ਸੀਗਾ, ਸਾਡੇ ਪਿੰਡ ਦਾ ਹੀ ਸੀ।
ਅੱਛਾ ਅੱਛਾ।
ਜਿਵੇਂ ਦੱਸਿਆ ਵੀ ਬਾਰਾਂ ਤੇਰਾਂ ਮੁੰਡੇ ਇੱਥੇ ਆ ਕੇ ਇਹਦੇ ਮਗਰ ਪੈ ਗਏ, ਇਹਦੇ ਨਾਲ ਭਾਈ ਵੀ ਸੀਗਾ, ਇੱਕ ਮੁੰਡਾ ਹੋਰ ਸੀ, ਤੇ ਇੱਥੇ ਨਹਿਰ ਦੇ ਵਿੱਚ ਉਹਨੂੰ ਵਿੱਚ ਧੱਕਾ ਦੇ ਕੇ ਸੁੱਟਿਆ ਕੁੱਟ ਕੱਟ ਕੇ। ਜਦੋਂ ਬਾਹਰ ਨਿਕਲ ਆ ਹੁਣ ਤੋਂ ਘੰਟਾ ਡੇਢ ਘੰਟੇ ਪਹਿਲਾਂ ਦੀ ਉਹ ਗੱਲ ਹੈ ਨਾ ਬਾਈ।
ਕਿੰਨੇ ਕੁ ਵਜੇ ਦੀ ਗੱਲ ਹੈ? ਅਹ ਕੀ ਜਿਹੜਾ ਮੁੰਡਾ ਮਾਰਿਆ ਉਹਦੀ ਉਮਰ ਚੌਵੀ ਪੱਚੀ ਸਾਲ ਦੱਸ ਰਹੇ ਹੋ, ਕੀ ਕੰਮ ਕਰਦਾ ਸੀ?
ਹਾਂ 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 ਉਹ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ ਸੀ ਬਾਈ।
ਨਾਂ ਕੀ ਸੀ ਉਹਦਾ?
ਉਹ ਮਨੀ ਸੀ ਇਹ ਮੈਂ- ਡੈਡੀ ਦਾ ਕਾਲਾ ਦੋਜੀ ਆ ਸਾਡੇ ਪਿੰਡ।
ਉਹਦੇ ਡੈਡੀ ਦਾ ਨਾਂ ਕੀ ਸੀ? ਕਿੱਥੇ? ਅੱਛਾ, ਕਾਲਾ ਦੋਜੀ। ਤੇ ਕਿਹੜੀ ਕਾਸਟ ਨੂੰ ਬਿਲੋਂਗ ਕਰਦਾ ਸੀ?
ਇਹ ਆਪਣੇ ਹਰੀਜਨ ਭਾਈਚਾਰੇ ਚੋਂ। ਚੰਗੇ ਸੀ ਯਾਰ ਬੰਦੇ, ਚੰਗੇ ਸੀਗੇ ਯਾਰ।
ਅੱਛਾ, ਡੈਡੀ ਹੈ। ਕਿੰਨੇ ਭਰਾ ਨੇ ਇਹ?
ਦੋ ਭਾਈ ਨੇ, ਇੱਕ ਭੈਣ ਆ।
ਕੋਈ ਪਿੰਡ ਦੇ ਵਿੱਚ ਇਸ ਤਰ੍ਹਾਂ ਦਾ ਮਨੀ ਦਾ ਕੀ ਕਿਸੇ ਨਾਲ ਲਾਗ ਡਾਟ ਜਾਂ ਕੋਈ ਗੱਲਬਾਤ?
ਨਹੀਂ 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 ਨਹੀਂ, ਆਹ ਤਾਂ ਕੋਈ ਹੋਰ ਐਡੀ ਦਿਨ ਦਾ ਇਹ ਦੇ ਕੰਮ ਨੇ। ਸਿੱਧੀ ਜੀ ਗੱਲ ਇਹ ਨੂੰ ਚਾਹੀਦਾ ਇੱਥੇ ਬੰਦ ਕਰਨਾ ਚਾਹੀਦਾ ਯਾਰ। ਬਾਰਾਂ ਤੇਰਾਂ ਬੰਦੇ ਦਿਨ ਦਿਹਾੜੇ, ਹਲੇ ਕਿੰਨਾ ਟਾਈਮ ਹੋਇਆ ਦੇਖੋ ਤੁਸੀਂ, ਰਾਤ ਦੀ ਆਪਾਂ ਕੀ ਉਮੀਦ ਕਰ ਸਕਦੇ ਆ?
ਹੂੰ ਹੂੰ ਬਿਲਕੁਲ ਬਿਲਕੁਲ।
ਬਹੁਤ ਗਲਤ ਆ। ਜਿਹੜੀਆਂ ਮੌਜੂਦਾ ਸਰਕਾਰਾਂ ਨੇ ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ ਵੀ ਇਹ ਇਹ ਜਿਹੜਾ ਕੰਮ ਹੋ ਰਿਹਾ ਹੈ ਤੇ ਨੱਥ ਪਾਈ ਜਾਵੇ ਕਿਵੇਂ ਨਾ ਕਿਵੇਂ।
ਤੇ ਜਿਹੜੇ ਇਹ ਬਾਹਰਲੇ ਵਿਅਕਤੀ ਸੀ ਜਿਨ੍ਹਾਂ ਨੇ ਉਹ ਵੱਢਿਆ ਵਾ, ਉਹਨਾਂ ਦਾ ਬਾਰੇ ਪਤਾ ਕੁਛ, ਕਿੱਥੇ ਦੇ ਸੀਗੇ ਉਹ?
ਨਹੀਂ ਨਹੀਂ, ਉਹਨਾਂ ਬਾਰੇ ਕੋਈ ਪਤਾ ਨਹੀਂ। ਉਹ ਸਾਹਮਣੇ ਕੈਮਰਾ ਲੱਗਿਆ ਹੋਇਆ ਬਾਈ, ਕੈਮਰੇ 'ਚ ਦੇਖਾਂਗੇ ਫਿਰ ਪਤਾ ਲੱਗੂਗਾ।
ਅੱਛਾ ਅੱਛਾ ਅੱਛਾ।
ਹਾਂ,
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸਰਕਾਰ ਨੂੰ, ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਨੂੰ ਇਹੀ ਆ ਵੀ ਬਸ ਜਦੋਂ ਕਿਹੜਾ ਵੀ ਕੋਈ ਬਾਹਰੋਂ ਆਉਂਦਾ, ਹੁਣ ਆਪਾਂ ਹੀ ਆ ਕਿਤੇ ਹਿਮਾਚਲ 'ਚ ਆ ਕੇ ਜਾਂ ਕਿਤੇ ਹੋਰ, ਆਪਾਂ ਜਗ੍ਹਾ ਨਹੀਂ ਲੈ ਸਕਦੇ ਆਪਾਂ, ਠੀਕ ਆ ਨਾ? ਤਾਂ ਸਾਡੇ ਵੀ ਪੰਜਾਬ 'ਚ ਤਾਂ ਹੋਣਾ ਚਾਹੀਦਾ ਵੀ ਕੋਈ ਬਾਹਰਲਾ ਸੀ ਨਹੀਂ ਜ਼ਮੀਨ ਜ਼ਿਆਦਾ ਲੈ ਸਕਦਾ, ਜੇ ਕੋਈ ਲੈ ਸਕਦਾ ਉਹਨੂੰ ਪੂਰੇ ਬਕਾਇਦਾ ਡਾਕੂਮੈਂਟ ਸਾਰਾ ਕੁਝ ਪੂਰਾ ਕੀਤਾ ਜਾਵੇ ਤਾਂ ਇਜਾਜ਼ਤ ਦਿੱਤੀ ਜਾਵੇ, ਨਹੀਂ ਇਹਨਾਂ ਦੀ ਲੋੜ ਨਹੀਂ ਹੈ। ਅਸੀਂ ਪੰਜਾਬੀ ਵਾਧੂ ਆ ਕੰਮ ਕਰਨ ਨੂੰ ਵੀ, ਸਾਰੇ ਕਾਸੇ ਨੂੰ ਵੀ।
ਬਿਲਕੁਲ। ਤੇ ਜਿਹੜਾ ਜਿਹੜਾ ਵਿਅਕਤੀ ਨਹਿਰ 'ਚ ਸਿੱਟਿਆ ਸੀ ਵੱਢ ਟੁੱਕ ਕਰਕੇ, ਉਹ ਮਿਲਿਆ ਨਹੀਂ?
ਸਿੱਧੀ ਜੀ ਗੱਲ, ਨਹੀਂ ਲੋੜ ਹੈਗੀ ਬਾਈ। ਨਹੀਂ ਬਾਈ, ਉਹਨੂੰ ਦੇਖਣ ਗਏ ਹੋਏ ਨੇ ਯਾਰ, ਗਏ ਹੋਏ ਨੇ, ਪਿੰਡ ਦੀ ਗਏ ਨੇ।
ਕੌਣ? ਤੇ ਪੁਲਿਸ ਪਹੁੰਚੀ ਇੱਥੇ ਮੌਕੇ ਤੇ?
ਪੁਲਿਸ ਆਈ ਸੀਗੀ, ਪੁਲਿਸ ਬੰਦਿਆਂ ਨੂੰ ਫੜ ਕੇ ਲੈ ਗਈ। ਚਾਰ ਬੰਦੇ ਫੜ ਲਏ ਸੀ ਮੇਨ ਮੌਕੇ ਤੇ, ਬਾਕੀ ਭੱਜ ਗਏ
ਬਾਕੀ ਜਿਹੜੇ ਬੰਦੇ ਫੜੇ ਨੇ ਉਹਨਾਂ ਕੋਲ ਹਥਿਆਰ ਮਿਲੇ ਨੇ?
ਬਈ। ਉਹ ਨਹੀਂ ਮੈਨੂੰ ਹਲੇ ਪਤਾ ਹੈਗਾ, ਹਥਿਆਰ ਸੀਗੇ ਉਹਨਾਂ ਕੋਲ, ਦਾਦੂ ਤਾਂ ਸੀਗੇ।
ਇੱਥੇ ਕੋਈ ਨਹੀਂ ਉਸ ਟਾਈਮ ਇੱਥੇ ਕੋਈ ਵਿਅਕਤੀ ਸੀਗਾ?
ਨਹੀਂ ਨਹੀਂ, ਇਸ ਟਾਈਮ ਨਹੀਂ ਸੀ। ਨਿੰਗੇ ਜਾਂਦੇ ਲੋਕ ਤਾਂ ਬਹੁਤ ਸੀਗੇ, ਪਰ ਉਸ ਟਾਈਮ ਨਹੀਂ ਸੀਗਾ। ਫਿਰ ਰੋਕਿਆ ਕਈ ਬੰਦਿਆਂ ਨੇ, ਕਈ ਵਾਰ ਭੱਜ ਕੇ, ਕੁਝ ਫੜ ਕੇ ਕੁੱਟੇ ਫੜ ਕੇ।
ਜਿਹੜਾ ਵਿਅਕਤੀ ਨਹਿਰ 'ਚ ਸਿੱਟਿਆ ਵਾ ਉਹ ਕੀ ਇਕੱਲਾ ਹੀ ਸੀ ਉਹ?
ਨਹੀਂ, ਤਿੰਨ ਜਾਣੇ ਸੀ ਉਹ।
ਕਿਹੜਾ ਵਾ? ਕਿਹੜਾ ਕਿਹੜਾ ਜੀ? ਚਲੋ, ਤੇ ਇੱਥੇ ਅਹ, ਜਿਹੜੇ ਹਰਨਾਮਪੁਰੇ ਦੇ ਸਾਬਕਾ ਸਰਪੰਚ ਸਾਹਿਬ ਖੜੇ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਆਏ ਦਿਨ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਦੇਖਣ ਨੂੰ ਮਿਲਦੀਆਂ ਨੇ ਤਾਂ ਕਿਤੇ ਨਾ ਕਿਤੇ ਜਾ ਕੇ ਇਹਨਾਂ ਨੂੰ ਅਹ, ਨੱਥ ਪਾਉਣੀ ਚਾਹੀਦੀ। ਸਾਡੇ ਕੋਲ ਸਾਬਕਾ ਸਰਪੰਚ ਇੱਥੇ ਖੜੇ ਨੇ। ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਅਹ, ਤੁਹਾਡੇ ਪਿੰਡ ਦਾ ਵਿਅਕਤੀ ਸੀ ਜਿਹੜਾ ਕਹਿੰਦੇ ਇਸ ਤਰ੍ਹਾਂ ਦਾ ਜਿੰਨਾਂ ਨਾਲ ਜਿਹਨੂੰ ਨਹਿਰ 'ਚ ਸਿੱਟਿਆ ਮਾਰ ਕੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਬੱਚੇ ਦੱਸ ਰਹੇ ਜੀ ਹਰਨਾਮਪੁਰੇ ਵਾਲੇ ਵੀ ਅਸੀਂ ਜਸਪਾਲ ਬਾਂਗਰ ਤੋਂ ਪੁਲ ਨੂੰ ਆ ਰਹੇ ਸੀਗੇ ਵੀ ਉਸ ਦਸ ਪੰਦਰਾਂ ਦਸ ਬਾਰਾਂ ਜਿਹੜੇ ਨੇ ਪ੍ਰਵਾਸੀ ਮਜ਼ਦੂਰ ਉਹ ਖੜੇ ਸੀਗੇ, ਉਹਨਾਂ ਕੋਲੇ ਸੋਟੀਆਂ ਸੀ, ਇੱਕ ਕੋਲੇ ਕਿਰਪਾਨ ਸੀਗੀ, ਦਾਅ ਵੀ ਸੀ ਇੱਕ ਕੋਲੇ। ਵੀ ਉਹਨਾਂ ਨੇ ਸਾਨੂੰ ਆਉਂਦਿਆਂ ਨੂੰ ਬਸ ਕੁੱਟਣ ਲੱਗ ਗਏ। ਤੇ
ਕੋਈ ਅ, ਗੱਲਬਾਤ ਕੋਈ ਪਹਿਲਾਂ ਕੋਈ ਲਾਗ ਡਾਟ ਦਾ ਇਸ ਤਰ੍ਹਾਂ ਦੀ ਰੰਜਿਸ਼
ਨਹੀਂ, ਲਾਗ ਡਾਟ ਕੋਈ ਨਹੀਂ, ਇਹ ਤਾਂ ਕਹਿੰਦੇ ਹੱਲੇ ਵੀ ਨਹੀਂ ਅਸੀਂ ਜਾਣਦੇ ਉਹਨਾਂ ਨੂੰ।
ਉਹਨਾਂ ਨੂੰ?
ਤੇ ਹਾਂ, ਉਹ ਇੱਕ ਇੱਕ ਨੇ ਚੱਕ ਕੇ ਕਹਿੰਦੇ ਨਹਿਰ 'ਚ ਮਾਰਿਆ ਮੁੰਡਾ। ਉਸ ਤੋਂ ਬਾਅਦ ਕਹਿੰਦੇ ਵੀ ਪੱਥਰ ਵੀ ਮਾਰੇ ਨੇ ਇੰਨੇ ਕੁ ਪਾਣੀ 'ਚ ਲੱਗ, ਹਾਂ ਪੱਥਰ ਮਾਰੇ ਉਹਦੇ, ਉਹ ਸ਼ਾਇਦ ਹੋ ਸਕਦਾ ਵੀ ਸਿਰ 'ਚ ਸੱਟ ਸੁੱਟ ਲੱਗਣ ਕਰਕੇ ਉਹ ਡੁੱਬ ਗਿਆ ਹੋਵੇ।
ਜਦੋਂ ਬਾਹਰ ਨਿਕਲਦਾ ਹੋਊਗਾ, ਜਦੋਂ ਪੱਥਰ ਕਿ ਕਿਵੇਂ ਜਿਹੜੇ ਪਿੰਡ ਤੁਹਾਡੇ ਪਿੰਡ ਦੇ ਵਿਅਕਤੀ ਕਿਹੋ ਜਿਹੇ ਪਰਿਵਾਰ ਦਾ ਸੀ ਵਿਅਕਤੀ?
ਵਧੀਆ ਨੇ ਜੀ, ਸਾਡੇ ਗੁਆਂਢੀ ਹੋਈ ਨੇ ਇਹ, ਵਧੀਆ ਪਰਿਵਾਰ ਹੈ।
ਕੀ ਨਾਂ ਸੀਗਾ ਮੁੰਡੇ ਦਾ ਜੀ ਤੇ ਕਿੰਨੀ ਕੁ ਉਮਰ ਦਾ ਸੀ?
ਮੁੰਡੇ ਦਾ ਨਾਮ ਮਨੀ ਸੀਗਾ, ਮੇਰਾ ਖਿਆਲ ਆ ਤੀਹ ਕੁ ਸਾਲ ਉਮਰ ਹੋਊ।
ਵਿਆਹਿਆ ਹੋਇਆ ਸੀ?
ਨਹੀਂ ਅਜੇ ਅਨਮੈਰਿਡ।
ਕੀ ਕੰਮ ਕਰਦਾ ਸੀਗਾ?
ਕੰਮ ਇੱਥੇ ਫੈਕਟਰੀ 'ਚ ਲੱਗੇ ਸੀਗੇ ਇਹ 'ਚ।
ਡੈਡੀ ਦਾ ਨਾਂ ਕੀ ਸੀ ਇਹਨਾਂ ਦੇ?
ਡੈਡੀ ਦਾ ਨਾਮ ਕੁਲਜੀਤ ਸਿੰਘ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸਰਕਾਰਾਂ ਨੂੰ ਫਿਰ?
ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਇਹ ਇਹੋ ਜਿਹੇ ਬੰਦੇ ਨੇ ਜਿਹੜੇ ਨਾ ਖਾ ਕੇ ਸ਼ਰਾਬਾਂ ਸ਼ਰੂਬਾਂ ਪੀ ਕੇ ਸੜਕ ਤੇ, ਅੱਜ ਦੁਸਹਿਰੇ ਕਰਕੇ ਦਾਰੂ ਪੀਤੀ ਹੋਈ ਸੀਗੀ ਉਹਨਾਂ ਦੀ।
ਬਿਲਕੁਲ ਬਿਲਕੁਲ। ਦੇਖੋ, ਸਰੇਆਮ ਦਿਨ ਦਿਹਾੜੇ ਇਸ ਤਰ੍ਹਾਂ ਦੇ ਵਾਕਿਏ ਹੁੰਦੇ ਨੇ, ਜਿੱਥੇ ਇੱਕ ਪਾਸੇ ਜਿਹੜੇ ਸਾਡੇ ਨੌਜਵਾਨ ਨੇ ਇਹ ਕਹਿ ਰਹੇ ਨੇ ਵੀ ਜਿਹੜੇ ਇਹ ਪ- ਇਹ ਪ- ਸਾਡੇ ਬਾਹਰਲੇ ਵਿਅਕਤੀ ਆਉਂਦੇ ਨੇ, ਇਹਨਾਂ ਦੇ ਆਧਾਰ ਕਾਰਡ ਨਾ ਬਣਾਏ ਜਾਣ, ਇਹਨਾਂ ਨੂੰ ਇੱਥੇ ਜਗ੍ਹਾ ਨਾ ਦਿੱਤੀ ਜਾਵੇ ਰਹਿਣ ਨੂੰ।
ਇਹਨਾਂ ਨੂੰ
ਪਰ ਕਿਤੇ ਨਾ ਕਿਤੇ ਜਾ ਕੇ ਜੇ ਦੇਖਿਆ ਜਾਵੇ, ਆਏ ਦਿਨ ਜਿਹੜੇ ਨਵੇਂ ਵਾਕਿਏ ਹੁੰਦੇ ਨੇ। ਅੱਜ ਅਸੀਂ ਅ, ਜਿਹੜੇ ਸੰਗੋਵਾਲ ਦਾ ਪੁਲ ਆ, ਇੱਕ ਪਾਸੇ ਜਸਪਾਲ ਵਾਂਗਰ ਪਿੰਡ ਹੈ, ਇੱਕ ਪਾਸੇ ਸੰਗੋਵਾਲ ਆ, ਉਸ ਪੁਲ ਤੇ ਖੜੇ ਆ। ਸਿਖਰ ਦੁਪਹਿਰੇ ਜਿਹੜਾ ਇੱਥੇ ਵਾਕਿਆ ਹੋਇਆ, ਜਿਹੜਾ ਕਿ ਹਰ ਇੱਕ ਦੀ ਰੂਹ ਨੂੰ ਜਿਹੜਾ ਕੰਬਾ ਦਿੰਦਾ ਵਾ, ਇਸ ਤਰ੍ਹਾਂ ਦਾ ਵਾਕਿਆ। ਪੰਦਰਾਂ ਵੀਹ ਜਿਹੜੇ ਬਾਹਰਲੇ ਵਿਅਕਤੀ, ਯੂਪੀ ਬਿਹਾਰ ਦੇ ਵਿਅਕਤੀ ਇਕੱਠੇ ਹੋ ਕੇ ਇੱਕ ਪੰਜਾਬੀ ਨੌਜਵਾਨ ਨੂੰ ਦਿਨ ਦਿਹਾੜੇ ਵੱਢ ਦੇਣਾ, ਉਹਨੂੰ ਨਹਿਰ 'ਚ ਸਿੱਟ ਦੇਣਾ। ਨਹਿਰ 'ਚੋਂ ਉਹ ਨਿਕਲਣ ਦੀ ਕੋਸ਼ਿਸ਼ ਕਰ ਰਿਹਾ, ਫੇਰ ਵੀ ਉਹਨੂੰ ਪੱਥਰਾਂ ਦੇ ਨਾਲ ਮਾਰ ਕੇ ਨਹਿਰ 'ਚ ਡੁਬੋਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਜਿਹੜੇ ਸਾਰੇ ਵਿਅਕਤੀ ਇੱਥੇ ਖੜੇ ਨੇ ਲਾਗ-ਪਾਸ ਦੇ ਪਿੰਡਾਂ ਦੇ। ਕੀ ਸਾਡੀਆਂ ਸਰਕਾਰਾਂ ਨੂੰ ਇਹਨਾਂ ਬਾਰੇ ਕੁਝ ਸੋਚਣਾ ਚਾਹੀਦਾ? ਸਾਡੇ ਕੋਲ ਐਡਵੋਕੇਟ ਸਾਹਿਬ ਅ, ਪ੍ਰੇਮ ਸਿੰਘ ਜੀ ਹਰਨਾਮਪੁਰਾ ਤੇ ਇਹ ਸਾਬਕਾ ਸਰਪੰਚ ਨੇ, ਜਿਵੇਂ ਕਿ ਇਹਨਾਂ ਨੇ ਦੱਸਿਆ ਵੀ ਉਹ ਜਿਹੜਾ ਪਰਿਵਾਰ ਆ ਬਹੁਤ ਹੀ ਵਧੀਆ ਪਰਿਵਾਰ ਆ, ਜਿਹੜੀ ਗੱਲਬਾਤ ਹੋਈ ਆ ਕੋਈ ਉਹਦੀ ਰੰਜਿਸ਼ ਨਹੀਂ ਸੀ ਕਿਸੇ ਨਾਲ, ਕਿਸੇ ਨਾਲ ਲਾਗ ਡਾਟ ਨਹੀਂ ਸੀ। ਸਰਪੰਚ ਸਾਹਿਬ, ਫਿਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਾਡੀ ਮੌਜੂਦਾ ਸਰਕਾਰ ਨੂੰ?
ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਇਹ ਜਿੰਨੇ ਵੀ ਬਾਹਰਲੇ ਪ੍ਰਵਾਸੀ ਨੇ ਨਾ ਇੱਥੇ ਰਹਿ ਰਹੇ ਨੇ, ਕਿਸੇ ਵੀ ਦੇਸ਼ ਕੰਟਰੀ 'ਚ ਰਹਿ ਰਹੇ ਨੇ, ਕਿਸੇ ਪਿੰਡ 'ਚ ਰਹਿ ਰਹੇ ਨੇ, ਇਹਨਾਂ ਦੀ ਸਾਰਿਆਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ, ਕਿਉਂਕਿ ਆਪਾਂ ਨੂੰ ਹੁਣ ਇਹ ਥੋੜੀ ਪਤਾ ਵੀ ਕਿਹੜੀ ਵਾਰਦਾਤ ਕਰਕੇ ਆਏ ਹੋਏ ਨੇ, ਬੰਦਾ ਚੰਗਾ ਜਾਂ ਮਾੜਾ, ਹਰੇਕ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ ਤਾਂ ਕਿ ਤਸੱਲੀ ਹੋਵੇ ਵੀ ਜਿਹੜੇ ਬੰਦੇ ਪਿੰਡ 'ਚ ਰਹਿ ਰਹੇ ਨੇ ਜਾਂ ਸ਼ਹਿਰ 'ਚ ਨੇ, ਇਹ ਵਧੀਆ ਨੇ।
ਹੂੰ ਹੂੰ ਬਿਲਕੁਲ ਬਿਲਕੁਲ। ਤੇ ਉਹਨਾਂ ਦਾ ਕੋਈ ਪਰਿਵਾਰਕ ਮੈਂਬਰ ਹੈਗਾ ਉਰੇ? ਅੱਛਾ, ਕੀ ਨਾਮ ਤੁਹਾਡਾ?
ਮੇਰਾ ਨਹੀਂ ਰੁਪਿੰਦਰ ਸਿੰਘ।
ਸਾਡੇ ਕੋਲ ਉਹ ਜਿਹੜਾ ਮਨੀ ਅ, ਵਿਅਕਤੀ ਹਰਨਾਮਪੁਰੇ ਪਿੰਡ ਦਾ, ਜਿਹਨੂੰ ਨਹਿਰ 'ਚ ਸਿੱਟਿਆ ਸਿੱਟਿਆ ਗਿਆ ਵੱਢ ਟੁੱਕ ਕਰਕੇ, ਉਹਦਾ ਭਰਾ ਸਾਡੇ ਕੋਲ ਖੜਾ, ਆਪਾਂ ਇਹਨਾਂ ਨਾਲ ਗੱਲ ਕਰਦੇ। ਅ, ਤੁਸੀਂ ਨਾਲ ਸੀ ਉਸ ਟਾਈਮ?
ਹਾਂਜੀ, ਨਾਲ ਸੀਗੇ ਮੈਂ।
ਕਿੱਥੋਂ ਆਏ ਰਹੇ ਆ ਰਹੇ ਸੀ ਤੁਸੀਂ?
ਅਸੀਂ ਉਧਰੋਂ ਆਏ ਸੀ, ਜਸਪਾਲ ਬਾਂਗਰ ਵੱਲੇ ਹੋਈ।
ਹਾਂਜੀ ਹਾਂਜੀ।
ਇਹਨਾਂ ਨੇ ਚੱਲਦੇ ਮੋਟਰਸਾਈਕਲ 'ਚ, ਅਸੀਂ ਮੋਟਰਸਾਈਕਲ ਤੇ ਸੀ, ਬਾਈਕ ਤੇ।
ਤੁਸੀਂ ਕਾਹਦੇ ਤੇ ਸੀ? ਬਿਲਕੁਲ।
ਇਹਨਾਂ ਚੱਲਦੀ ਬਾਈ, ਇਹ ਇੱਧਰ ਖੜੇ ਸੀਗੇ ਜੀ।
ਇਹ ਕਿੱਥੇ ਖੜੇ ਸੀਗੇ? ਅੱਛਾ।
ਇੱਧਰ ਖੜੇ ਸੀਗੇ।
ਤੇ ਇਹਨਾਂ ਦਾ ਕੁਛ ਤੁਹਾਨੂੰ ਲੱਗਦਾ ਵੀ ਖਾਧਾ ਪੀਤਾ ਹੋਇਆ ਸੀ?
ਕਿੰਨਾ ਦੇ ਇਨ-
ਜਿਹੜੇ ਬਾਹਰਲੇ ਵਿਅਕਤੀ ਸੀਗੇ,
ਇਹਨਾਂ ਦੀ ਦਾਰੂ ਪੀਤੀ ਲੱਗ ਰਹੀ ਸੀ, ਨਸ਼ਾ ਕਰਕੇ।
ਕਿਹੜੇ ਕਿਹੜੇ ਹਥਿਆਰ ਸੀ ਇਹਨਾਂ ਕੋਲ?
ਇਹਨਾਂ ਕੋਲ ਕਿਰਪਾਨਾਂ ਸੀਗੀਆਂ, ਦਾ ਸੀਗੇ ਜੀ ਤੇ ਡਾਂਗਾ ਸੀਗੀਆਂ।
ਤੇ ਸਰੇਆਮ ਖੜੇ ਸੀ ਇਹ? ਨਹੀਂ, ਡਾਂਗਾ ਤੇ ਕਿਰਪਾਨਾਂ ਨੰਗੀਆਂ ਸਰੇਆਮ ਲਈ ਖੜੇ ਸੀ?
ਹਾਂਜੀ, ਇਹਨਾਂ ਨੇ ਪੁਲ ਤੋਂ ਚੱਕ ਕੇ ਲਿਆਂਦੀਆਂ ਨੇ।
ਹਾਂਜੀ।
ਇੱਕ ਦੋ ਮੂਹਰੇ ਜਾਣੀ ਕਿ ਇੱਕ ਬੰਦੇ ਇਹਨਾਂ ਨੇ ਖੜਾਏ ਹੋਏ ਸੀ, ਜਦੀ ਆ ਗਏ ਜੀ ਭੱਜ ਕੇ।
ਅੱਛਾ। ਜਦੋਂ ਤੁਸੀਂ ਇਹਨਾਂ ਨੂੰ ਦੇਖਿਆ, ਇਹਨਾਂ ਦੇ ਹੱਥ 'ਚ ਕਿਰਪਾਨਾਂ ਸੀਗੀਆਂ?
ਹਾਂਜੀ।
ਇਹ ਦੇਖੋ ਤੁਸੀਂ, ਸਰੇਆਮ ਕਿਰਪਾਨਾਂ ਲਈ ਇਹ ਜਿਹੜੇ ਬਾਹਰਲੇ ਵਿਅਕਤੀ ਨੇ ਸਰੇਆਮ ਕਿਰਪਾਨਾਂ ਲਈ ਚੌਂਕਾਂ 'ਚ ਖੜੇ ਨੇ। ਮਤਲਬ ਇਸ ਤਰ੍ਹਾਂ ਦੀ ਸਥਿਤੀ ਇੱਥੇ ਪੈਦਾ ਹੋ ਗਈ ਪੰਜਾਬ ਦੇ ਵਿੱਚ। ਲੁਧਿਆਣੇ ਸ਼ਹਿਰ ਦੇ ਵਿੱਚ ਅਸੀਂ ਖੜੇ ਆ ਸੰਗੋਵਾਲ ਤੇ ਜਸਪਾਲ ਬਾਂਗਰ ਦੇ ਪੁਲ ਤੇ, ਜਿੱਥੇ ਜਿਹੜਾ ਇੱਕ ਵਿਅਕਤੀ ਮਨੀ, ਜਿਹਦਾ ਜਿਹਦਾ ਨਾਮ ਦੱਸਿਆ ਜਾ ਰਿਹਾ, ਜਿਹਨੂੰ ਨਹਿਰ 'ਚ ਵੱਢ ਟੁੱਕ ਕਰਕੇ ਸਿੱਟਿਆ ਗਿਆ, ਉਹਦਾ ਜਿਹੜਾ ਭਰਾ ਵਾ ਮੌਕੇ ਦਾ ਜਿਹੜਾ ਇਹ ਉਹਦੇ ਨਾਲ ਸੀ। ਤੇ ਜਦੋਂ ਫਿਰ ਤੁਹਾਨੂੰ ਉਹਨਾਂ ਨੇ ਰੋਕਿਆ, ਕੀ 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 ਗੱਲ ਹੋਈ ਸੀ?
ਕਿੰਨਾ ਨਹੀਂ,
ਉਹਨਾਂ ਨੇ ਜਿਹੜੇ ਬਾਹਰਲੇ ਵਿਅਕਤੀ ਸੀ।
ਅਸੀਂ ਉਹਨਾਂ ਨੂੰ ਕਿਹਾ ਸੀਗਾ ਜੀ ਵੀ ਦੇਖ ਲਓ, ਜੇਬਾਂ ਦੇਖ ਲਓ। ਉਹ ਮੁੰਡੇ ਦੇ ਕੱਪੜੇ ਲਾ ਲਈ ਆ ਜਿਹੜਾ ਨੱਤਾਂ ਦਾ ਮੁੰਡਾ ਸਾਡੇ ਨਾਲ।
ਹਾਂ, ਕਿਹੜੇ ਦੇ? ਕਿੰਨੇ ਜਾਣੇ ਸੀ ਤੁਸੀਂ?
ਅਸੀਂ ਤਿੰਨ ਜਾਣੇ ਸੀ, ਇੱਕ ਨੱਤਾਂ ਦਾ ਮੁੰਡਾ ਸੀ।
ਇੱਕ ਮੋਟਰਸਾਈਕਲ ਤੇ?
ਹਾਂਜੀ, ਇੱਕ ਮੋਟਰਸਾਈਕਲ ਤੇ ਤਿੰਨ ਜਾਣੇ ਸੀਗੇ।
ਅੱਛਾ। ਹੁਣ ਤੋਂ ਕਿੰਨਾ ਕੁ ਟਾਈਮ ਪਹਿਲਾਂ ਦੀ ਗੱਲ ਹੈ?
ਹੁਣ ਤਾਂ ਹੋ ਗਏ ਜੀ ਦੋ ਢਾਈ ਘੰਟੇ ਹੋ ਗਏ।
ਤੇ ਇਹ ਜ- ਜਿਹੜਾ ਰਸਤਾ ਵਾ ਪੁਲ ਆ, ਇੱਥੇ ਕੋਈ ਹੋਰ ਆਉਂਦਾ ਜਾਂਦਾ ਨਹੀਂ ਸੀਗਾ?
ਇੱਥੇ ਇੰਨੀ ਆਵਾਜਾਈ ਆ ਜੀ, ਬਹੁਤ ਆਵਾਜਾਈ ਆ।
ਤੇ ਤੁਹਾਨੂੰ ਦੇਖ ਕੇ ਕੋਈ ਰੁਕਿਆ ਨਹੀਂ ਗਾ?
ਦੋ ਤਿੰਨ ਬੰਦੇ ਰੁਕੇ, ਸ- ਪੰਜਾਬੀ ਨੂੰ ਰੋਕਿਆ ਵੀ ਇਹ ਸਾਨੂੰ ਨਜਾਇਜ਼ ਕਰ ਰਹੇ ਨੇ, ਸਾਡੇ ਮਾਰਨੇ ਨੇ, ਮੇਰਾ ਭਰਾ ਵੀ ਡੁੱਬ ਗਿਆ। ਫੇਰ ਆਏ ਨੇ ਬੰਦੇ।
ਨਹੀਂ, ਫਿਰ ਜਦੋਂ ਤੁਹਾਨੂੰ ਉਹਨਾਂ ਨੇ ਰੋਕਿਆ ਉਸ ਤੋਂ ਬਾਅਦ ਕੀ ਹੋਇਆ ਸੀਗਾ, ਇਹ ਦੱਸੋ ਮੈਨੂੰ ਸਾਰੀ ਗੱਲ।
ਜਦੋਂ ਬੰਦੇ ਆ ਰਹੇ, ਹਾਂਜੀ,
ਜਦੋਂ ਰੋਕਿਆ ਫਿਰ ਉਸ ਤੋਂ ਬਾਅਦ ਕੀ ਤੂੰ ਤੂੰ ਮੈਂ ਮੈਂ ਕੀ ਹੋਈ ਸੀ?
ਉਹ ਨ- ਉਹਨਾਂ ਨੇ ਨਹਿਰ ਚ ਉਹਨੂੰ ਧੱਕਾ ਦੇ ਦਿੱਤਾ।
ਉਸ ਟਾਈਮ ਹੀ ਰੋਕਣ ਤੋਂ ਬਾਅਦ ਕੋਈ ਤੂੰ ਤੂੰ ਮੈਂ ਮੈਂ ਕੋਈ ਉਸ ਦਾ ਉਹਨਾਂ ਉਹਨਾਂ ਨੇ ਲੁੱਟ ਦੀ ਨੀਤ ਨਾਲ ਤੁਹਾਨੂੰ ਰੋਕਿਆ ਜਾਂ ਕੋਈ ਹੋਰ ਗੱਲਬਾਤ ਨਾਲ?
ਹਾਂਜੀ, ਨਾ ਮਾਰਦੇ ਸੀ। ਉਹਨਾਂ ਨੇ ਤਾਂ ਫੋਨ ਸਾਡੇ ਕੱਢ ਲਏ ਸੀਗੇ।
ਮਤਲਬ ਲੁੱਟ ਰਹੇ ਸੀ ਤੁਹਾਨੂੰ?
ਹਾਂਜੀ, ਫੋਨ ਸਾਡੇ ਕੱਢ ਲਏ ਸੀ।
ਅੱਛਾ, ਫਿਰ ਉਸ ਤੋਂ ਬਾਅਦ?
ਅਸੀਂ ਕਿਹਾ ਸਾਡੇ ਫੋਨ ਵੀ ਚੈੱਕ ਕਰ ਲਓ, ਜੇ ਦੋ ਜਾਣੇ ਆ ਫੋਨ ਦੋ ਦੋ ਹੀ ਲੈ ਕੇ ਲੈ ਜਾਓ, ਵੀ ਸਾਨੂੰ ਬੰਦੇ ਨੂੰ ਕੱਢ ਦਿਓ।
ਅੱਛਾ ਅੱਛਾ ਅੱਛਾ
ਉਹਨਾਂ ਨੇ ਫਿਰ ਵੀ ਕਹਿੰਦੇ ਇੱਟਾਂ ਮਾਰੀਆਂ ਨੇ ਟਾਇਰ ਦੇ ਦੇ।
ਅੱਛਾ। ਤੁਹਾਡੇ ਸਾਹਮਣੇ ਤੁਹਾਡੇ ਸਾਹਮਣੇ ਕਿਹੜੇ ਹਥਿਆਰਾਂ ਨਾਲ ਵੱਢਿਆ ਸੀ ਉਹ?
ਮੈਂ ਟਾਇਰ ਦਾ ਦੇਖਿਆ, ਕਿਰਪਾਨਾਂ ਸੀਗੀਆਂ, ਡਾਂਗਾ ਸੀਗੀਆਂ, ਦਾਸ ਸੀ।
ਤੇ ਤੁਸੀਂ ਬਚਾਉਣ ਦੀ ਕੋਸ਼ਿਸ਼ ਕਰਦੇ ਸੀ?
ਹਾਂਜੀ, ਕਿਹਾ ਬਹੁਤ ਕੁਝ ਹੀ ਕਰੀ ਆ ਵੀ ਹੁਣ ਵੀ ਚਲੋ ਟਾਈਮ ਹੈਗਾ, ਨਾਲ ਤਾਂ ਚਲੇ ਗਏ ਪਰ ਕੱਢਣ ਨਹੀਂ, ਉਲਟ ਮਾਰਨ
ਤੁਹਾਡੇ ਨਹੀਂ ਲੱਗੀ ਕੋਈ? ਤੁਸੀਂ ਨਹੀਂ ਮਾਰਿਆ ਕੋਈ ਉਹਨਾਂ ਦੇ?
ਲੱਗੀ ਨੇ, ਡਾਂਗਾ ਲੱਗੀ ਨੇ, ਦੋ ਸੱਟਾਂ ਬਹੁਤ ਲੱਗੀ ਨੇ।
ਅੱਛਾ।
ਹਾਂਜੀ,
ਤੇ ਫਿਰ ਤੁਹਾਡੇ ਸਾਹਮਣੇ ਵੱਢ ਕੇ ਉਹਨੂੰ ਨਹਿਰ 'ਚ ਧੱਕਾ ਮਾਰਿਆ?
ਸਾਡੇ ਕੋਲ ਕਿਹੜਾ ਹਥਿਆਰ ਨਹੀਂ ਸੀਗਾ ਜੀ ਕੋਈ, ਅਸੀਂ ਕਿਵੇਂ ਮਾਰ ਲੈਂਦੇ?
ਨਹੀਂ, ਗੱਲ ਇਹ ਆ ਵੀ ਇੱਥੇ ਕਿੰਨੀ ਆਵਾਜਾਈ ਆ, ਕੋਈ ਤੁਹਾਡੇ ਜਦੋਂ ਉਹਨੂੰ ਵੱਢਿਆ ਟੁੱਕਿਆ ਗਿਆ ਕੋਈ ਇੱਥੇ ਰੁਕਿਆ ਹੀ ਨਹੀਂਗਾ?
ਜਦੋਂ ਬਾਡੇ ਡੁਗਲਿਆ ਰੁਕੇ ਨੇ, ਦੇਖੋ।
ਅੱਛਾ। ਫਿਰ ਉਹ ਪੰਦਰਾਂ ਜਾਣੇ ਸੀ, ਪੰਦਰਾਂ ਜਾਣਿਆਂ ਚੋਂ ਸਿਰਫ ਪੰਜ ਹੱਥ 'ਚ ਆਏ ਨੇ ਪੁਲਿਸ ਦੇ, ਬਾਕੀ ਜਿਹੜੇ ਦਸ ਜਾਣੇ ਸੀ, ਇੱਥੇ ਸਾਡਾ ਪੰਜਾਬ ਕਿੱਡਾ ਵੱਡਾ, ਕਿੱਡੀ ਇੱਥੇ ਆਵਾਜਾਈ ਹੈ, ਕੀ ਉਹ ਦਸ ਜਾਣੇ ਨਹੀਂ ਫੜੇ ਜਾ ਸਕਦੇ?
ਇਹੀ ਤਾਂ ਪ੍ਰਸ਼ਾਸਨ ਦੀ ਗਲਤੀ ਹੈ ਜੀ।
ਨਹੀਂ, ਪ੍ਰਸ਼ਾਸਨ ਤਾਂ ਚਲੋ ਬਾਅਦ ਚ ਆਇਆ ਹੋਣਾ, ਜਿਹੜਾ ਸਾਡੇ ਇੱਥੇ ਆਵਾਜਾਈ ਨਹੀਂ,
ਜਦੋਂ ਜਿਵੇਂ ਜਦੋਂ ਅਸੀਂ ਕਹਿ ਹੀ ਦਿੱਤਾ ਵੀ ਸਾਡੇ ਨਾਲ ਨਿਆਂ ਕਰ ਰਹੇ ਨੇ, ਕੋਈ ਬੰਦਾ ਸੁਣਦਾ ਹੀ।
ਤੁਹਾਡੇ ਕਹੇ ਤੋਂ ਕਿ ਪੰਜਾਬੀ ਵੀ ਰੁਕਿਆ ਨਹੀਂ ਇੱਥੇ?
ਪੰਜਾਬੀ ਰੁਕਿਆ ਜੀ, ਪੰਜਾਬੀ ਰੁਕਿਆ ਬੰਦਾ।
ਫੇਰ ਹੂੰ।
ਉਹਨਾਂ ਨੇ ਫਿਰ ਕਿਹਾ, ਕਹਿੰਦਾ ਕਿਉਂ ਮਾਰਦੇ ਹੋ?
ਉਹਨੇ ਕੀ ਕੀਤਾ ਜੀ ਰੋਕ ਕੇ?
ਪਹਿਲਾਂ ਗੱਲ ਦੱਸੋ ਕੀ ਆ।
ਅੱਛਾ, ਫੇਰ?
ਮੋਟਰਾਂ ਦੀ ਚਾਬੀ ਕੱਟ ਕੇ ਥੱਲੇ ਆ ਗਏ।
ਅੱਛਾ, ਫਿਰ ਧੱਕਾ ਦੇਣ ਤੋਂ ਬਾਅਦ ਕਹਿੰਦੇ ਉਹ ਬਾਹਰ ਵੀ ਨਿਕਲਣ ਦੀ ਕੋਸ਼ਿਸ਼ ਕਰਦਾ ਸੀ,
ਬਾਹਰ ਨਿਕਲਣ ਦੀ ਕੋਸ਼ਿਸ਼ ਕਰਦਾ ਜੀ, ਲੇਕਿਨ ਉਹਨਾਂ ਨੇ ਇੱਟਾਂ ਮਾਰੀਆਂ, ਰੋੜੇ ਮਾਰੇ, ਫਿਰ ਵੀ ਇੱਟਾਂ ਮਾਰੀਆਂ।
ਫਿਰ ਵੀ ਇੱਟਾਂ ਮਾਰੀਆਂ ਉਹਦੇ। ਅੱਛਾ, ਇੱਟਾਂ ਮਾਰ ਕੇ ਫਿਰ ਉਹਨੂੰ ਵਿੱਚ ਹੀ ਖਤਮ ਕਰਤਾ।
ਹਾਂਜੀ।
ਫਿਰ ਉਸ ਤੋਂ ਬਾਅਦ ਤੁਸੀਂ ਮਤਲਬ ਘਰ ਨੂੰ ਚਲੇ ਗਏ, ਇੱਥੇ ਹੀ ਰੁੱਕ ਕੇ ਰੌਲਾ ਪਾਇਆ ਤੁਸੀਂ?
ਘਰੇ ਕਿਉਂ ਜਾਣਾ ਜੀ?
ਹਾਂ,
ਇੱਥੇ ਇਕੱਠ ਬਹੁਤ ਹੋ ਗਿਆ, ਇਕੱਠ ਬਹੁਤ ਹੋ ਗਿਆ।
ਹੈਂ? ਦੇਖੋ, ਇਕੱਠ ਤਾਂ ਹੋ ਗਿਆ, ਗੱਲ ਸੋਚਣ ਵਾਲੀ ਆ, ਵਿਚਾਰ ਕਰਨ ਵਾਲੀ ਗੱਲ ਆ। ਹੁਣ ਦੇਖੋ ਇੱਥੋਂ ਕਿੰਨਾ ਸੌ ਬੰਦਾ ਖੜਾ ਬਈ, ਕੀ ਉਸ ਟਾਈਮ ਇੱਥੇ ਕੋਈ ਪੰਜਾਬੀ ਸਾਡਾ ਭਰਾ ਜਾਂਦੇ ਨੇ ਆਉਂਦੇ ਨੇ, ਕਿੱਡੀ ਵੱਡੀ ਘਟਨਾ ਹੋ ਗਈ, ਕੀ ਉਸ ਟਾਈਮ ਕਿਸੇ ਨੇ ਇੱਥੇ ਉਹਨਾਂ ਨੂੰ ਕਿਉਂ ਨਹੀਂ ਰੋਕਿਆ? ਉਹ ਇੰਨੇ ਬੰਦੇ ਇਕੱਠੇ ਹੋ ਕੇ ਇੱਕ ਪੰਜਾਬੀ ਨੂੰ ਮਾਰ ਸਕਦੇ ਨੇ, ਕੀ ਗੱਲ ਉਸ ਟਾਈਮ ਜਿਹੜੇ ਪੰਜਾਬੀ ਇੱਥੋਂ ਗੁਜ਼ਰ ਰਹੇ ਸੀ ਇਸ ਵਿਅਕਤੀ ਦੀ ਹੈਲਪ ਨਹੀਂ ਕਰ ਸਕਦੇ ਸੀ? ਬਾਈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਇਹ ਇਸ ਮੁੱਦੇ ਤੇ ਪਤਾ ਕੀ ਆ, ਜੋ ਅੱਜ ਅਹ, ਦੁਰਘਟਨਾ ਹੋਈ ਆ, ਮੈਂ ਇਹ ਸਮਝਦਾ ਵਾਂ ਵੀ ਇਹ ਨਲਾਇਕੀ ਆ ਆਪਣੇ ਪੰਜਾਬੀ ਵੀਰਾਂ ਦੀ।
ਬਿਲਕੁਲ।
ਤੇ ਜੋ ਵੀ ਰਾਹਗੀਰ ਦੇਖ ਕੇ ਇਹਨਾਂ ਨੂੰ ਕੁੱਟ ਕੇ, ਇੱਕ ਬੰਦੇ ਨੇ, ਮੁੰਡੇ ਨੇ, ਪੰਜਾਬੀ ਨੇ ਪੰਜਾਬੀ ਨੇ ਨਹਿਰ 'ਚ ਡਾਈ ਮਾਰੀ, ਉਹਦੇ ਉੱਪਰ ਇੱਟਾਂ ਮਾਰੀਆਂ।
ਉਹੀ ਗੱਲ ਆ ਯਾਰ, ਸੋਚਣ ਵਾਲੀ ਗੱਲ ਆ। ਹਾਂ,
ਬਹੁਤ ਹੀ ਸ਼ਰਮਸਾਰ ਘਟਨਾ ਵਾ ਇਹ। ਤੇ ਹੁਣ ਹੁਣ ਬਹੁਤ ਹੁਣ ਕਹਿੰਦੇ ਅਸੀਂ ਆਹ ਕਰ ਦਾਂਗੇ, ਆਹ ਕਰ ਦਾਂਗੇ। ਜਦੋਂ ਮੌਕੇ ਤੇ ਕੰਮ ਹੋਣਾ ਸੀ ਉਦੋਂ ਉਦੋਂ ਕੋਈ ਪੰਜਾਬੀ ਦੇਖ ਕੇ ਕੋਈ ਨਹੀਂ ਰੁਕਿਆ।
ਉਹੀ ਗੱਲ ਆ ਬਾਈ ਜੀ, ਮੈਂ ਉਹੀ ਗੱਲ ਕਰਦਾ। ਹੁਣ ਦੇਖੋ ਹਜ਼ਾਰ ਬੰਦਾ ਖੜਾ, ਉਸ ਟਾਈਮ ਜਦੋਂ ਉਹਨੂੰ ਵੱਢ ਟੁੱਕ ਰਹੇ ਸੀ, ਉਹਨੂੰ ਧੱਕੇ ਮਾਰ ਰਹੇ ਸੀ, ਉਹਨੂੰ ਨਹਿਰ ਚ ਇੱਟਾਂ ਮਾਰ ਰਹੇ ਸੀ, ਇਹ ਇੰਨੀ ਇੰਨੀ ਆਵਾਜਾਈ ਹੈ ਇੱਥੇ, ਕੀ ਗੱਲ ਸਾਡੇ ਕਿਸੇ ਪੰਜਾਬੀ ਨੇ ਉਸ ਦੀ ਮਦਦ ਨਹੀਂ ਕੀਤੀ?
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਕਿਸੇ ਨੇ ਮਦਦ ਨਹੀਂ ਕੀਤੀ ਉਹਨਾਂ ਦੇ ਹੱਥਾਂ 'ਚ।
ਤੇ ਕੱਲ੍ਹ ਨੂੰ ਫੇਰ ਇੱਥੇ ਵੱਢ ਜਾਣਗੇ ਜੀ।
ਹੁਣ ਦੇਖਦੇ ਹਾਂ ਆਪਾਂ ਪ੍ਰਸ਼ਾਸਨ, ਪਹਿਲਾਂ ਦੇਖਦੇ ਹਾਂ ਪ੍ਰਸ਼ਾਸਨ ਕੀ ਕਾਰਵਾਈ ਕਰਦੀ ਆ, ਨਹੀਂ ਫਿਰ ਮੌਕੇ ਤੇ ਇੱਥੇ ਧਰਨਾ ਲਾਇਆ ਜਾਏਗਾ, ਰੋਡ ਜਾਮ ਕਰਾਂਗੇ ਤੇ ਨੌਜਵਾਨ ਵੀਰ ਵੀ ਆਉਂਦੇ ਨੇ।
ਹਾਂਜੀ ਬਾਈ ਜੀ, ਉਸ ਤੋਂ ਬਾਅਦ ਉਹਨੂੰ ਧੱਕਾ ਦੇ ਦਿੱਤਾ, ਫੇਰ ਉਹਦੇ ਇੱਟਾਂ ਮਾਰੀਆਂ, ਉਸ ਤੋਂ ਬਾਅਦ ਪੰਦਰਾਂ ਬੰਦੇ ਦੱਸ ਰਹੇ ਸੀ, ਪਰ ਹੱਥ ਆਏ ਨੇ ਪੰਜ ਬੰਦੇ।
ਬਿਲਕੁਲ ਜੀ, ਬਿਲਕੁਲ, ਐਂਬੂਲੈਂਸ।
ਕੀ ਉਸ ਟਾਈਮ ਜਿਹੜੇ ਦਸ ਬੰਦੇ ਭੱਜੇ ਨੇ ਉਹਨਾਂ ਨੂੰ ਇੱਥੇ ਕਿੰਨੇ ਰਾਹਗੀਰ ਸੀਗੇ, ਉਹ ਫੜ ਨਹੀਂ ਸਕਦੇ ਸੀ?
ਇਦਾਂ ਇੱਥੇ ਇਹ ਨਲਾਇਕੀ ਆ ਜੀ ਆਪਣੇ ਪੰਜਾਬੀਆਂ ਦੀ ਬਹੁਤ।
ਬਹੁਤ ਵੱਡੀ ਹੈ, ਥੋੜੀ ਨਹੀਂ ਹੈਗੀ ਨਲਾਇਕੀ।
ਬਿਲਕੁਲ ਜੀ, ਬਿਲਕੁਲ। ਹੁਣ ਮੈਂ ਗੋਤਾਖੋਰ ਨੂੰ ਫੋਨ ਕੀਤਾ, ਮੈਂ ਕਿਹਾ ਵੀਰ ਆਪਣੇ ਮੁੰਡਾ ਨਾ ਅਹ, ਮਾਰ ਕੇ ਉਹਦੇ ਵਿੱਚ ਨਹਿਰ 'ਚ ਸਿੱਟਾ, ਇੱਟਾਂ ਉੱਟਾਂ ਮਾਰੀਆਂ। ਕਹਿੰਦਾ ਜੀ ਅਸੀਂ ਪੱਚੀ ਹਜ਼ਾਰ ਰੁਪਇਆ ਲਵਾਂਗੇ। ਦੇਖੋ ਜੀ, ਗੋਤਾਖੋਰ ਕਹਿੰਦਾ ਪੱਚੀ ਹਜ਼ਾਰ।
ਗੋਤਾਖੋਰ ਕਹਿੰਦਾ,
ਮੈਂ ਕਿਹਾ ਵੀਰੇ ਇਨਸਾਨ ਤੇ ਆ ਤੂੰ, ਜੋ ਪੰਜ ਹਜ਼ਾਰ ਰੁਪਇਆ ਮੈਂ ਆਪਦੇ ਪੱਲਿਓਂ ਦੇ ਦੂੰਗਾ, ਤੁਸੀਂ ਇੱਕ ਵਾਰੀ ਆ ਜਾਓ। ਉਹਨਾਂ ਨੇ ਸਰੇਆਮ ਹੀ ਹੱਥ ਝਾੜਤੇ ਵੀਰ ਜੀ।
ਕਹਿੰਦਾ ਆਉਣਾ ਨਹੀਂ, ਪੱਚੀ ਹਜ਼ਾਰ ਰੁਪਇਆ ਲੈਣਾ ਵਾ।
ਪੱਚੀ, ਬਿਲਕੁਲ ਜੀ, ਕਹਿੰਦਾ ਪੱਚੀ ਹਜ਼ਾਰ ਰੁਪਇਆ ਲਊਂਗਾ, ਜੇ ਕਹਿੰਦੇ ਆ ਮੈਂ ਹੁਣ ਬੰਦੇ ਭੇਜ ਦਿੰਦਾ ਵਾਂ।
ਚਲੋ, ਤੁਸੀਂ ਹੁਣ ਸਾਡੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ? ਜਿਹੜੀ ਮੌਜੂਦਾ ਸਰਕਾਰ ਆ, ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਆਏ ਦਿਨ ਵੱਧਦੀਆਂ ਹੀ ਜਾਂਦੀਆਂ ਨੇ, ਘਟਦੀਆਂ ਨਹੀਂ ਗੀਆਂ, ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਮੈਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਜਲਦੀ ਤੋਂ ਜਲਦੀ ਇਹਨਾਂ ਦਾ ਅਹ, ਨੱਥ ਪਾਈ ਜਾਵੇ, ਭਈਆਂ ਤੇ ਨੱਥ ਪਾਈ ਜਾਏ। ਨਹੀਂ ਇਹ ਨਾ ਹੋਵੇ ਵੀ ਅਹ, ਦੋ ਹਜ਼ਾਰ ਦੋ ਚ ਜੋ ਅਹ, ਕਾਂਡ ਹੋਇਆ ਸੀ ਢੰਡਾਰੀ ਚ, ਉਹ ਦੁਬਾਰਾ ਦੁਹਰਾਉਣਾ ਪੈ ਜਾਵੇ। ਧੰਨਵਾਦ ਜੀ।
ਇਹ ਜਿਹੜੇ ਵਿਅਕਤੀ ਇੱਥੇ ਰਾਹਗੀਰ ਜਾਂ ਸੰਗੋਵਾਲ ਪਿੰਡ ਦੇ, ਹਰਨਾਮਪੁਰਾ ਪਿੰਡ ਦੇ, ਇੱਥੇ ਵੱਡੀ ਪੱਧਰ ਤੇ ਇੱਥੇ ਪਹੁੰਚੇ ਨੇ। ਅਜੇ ਤੱਕ ਜਿਹੜਾ ਉਹ ਵਿਅਕਤੀ ਆ ਜਿਹਦਾ ਨਾਮ ਮਨੀ ਦੱਸਿਆ ਜਾ ਰਿਹਾ ਹਰਨਾਮਪੁਰੇ ਪਿੰਡ ਦਾ, ਤਾਂ ਉਹ ਅਜੇ ਤੱਕ ਮਿਲਿਆ ਨਹੀਂ। ਜਿੱਥੇ ਬਾਈ ਜੀ ਨੇ ਦੱਸਿਆ ਵੀ ਗੋਤਾਖੋਰ ਨੂੰ ਅਸੀਂ ਫੋਨ ਕੀਤਾ ਤਾਂ ਉਹਨੇ ਜਿਹੜੀ ਵੱਡੀ ਰਕਮ ਉਹਨੂੰ ਕੱਢਣ ਦੀ ਪੱਚੀ ਹਜ਼ਾਰ ਰੁਪਇਆ ਮੰਗਿਆ, ਪਰ ਕਿਤੇ ਨਾ ਕਿਤੇ ਜਾ ਕੇ ਜੇ ਦੇਖਿਆ ਜਾਵੇ ਤਾਂ ਅੱਜ ਸਾਡੇ ਪੰਜਾਬੀ ਪੰਜਾਬੀ ਦੇ ਨਾਲ ਨਹੀਂ ਖੜੇ। ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀਆਂ ਹੋਰ ਵੀ ਘਟਨਾਵਾਂ ਹੋਣਗੀਆਂ। ਕੀ ਅਸੀਂ ਪੰਜਾਬੀ ਇਕੱਠੇ ਨਹੀਂ ਹੋ ਸਕਦੇ? ਕੀ ਅਸੀਂ ਉਸ ਭਰਾ ਦੀ ਮਦਦ ਨਹੀਂ?
ਕਰ ਸਕਦੇ ਸੀ। ਕੀ ਇਹ ਤਾਂ ਹੁਣ ਜਿਹੜੀ ਗੱਲ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਜਿੱਥੇ ਤੁਸੀਂ ਇੱਕ ਪਾਸੇ ਉਹ ਬਾਹਰਲੇ ਵਿਅਕਤੀਆਂ ਦੀ ਅਹ, ਉਹਨਾਂ ਰਹਿਣ ਬਸੇਰੇ ਦੀ ਗੱਲ ਕਰ ਰਹੇ ਹੋ, ਉੱਥੇ ਹੀ ਤੁਹਾਨੂੰ ਪੰਜਾਬੀ ਭਾਈਚਾਰੇ ਵੀ ਬਾਰੇ ਵੀ ਕੁਝ ਸੋਚਣਾ ਚਾਹੀਦਾ।